ਚਲੋ ਗੱਲ ਸੁਣ ਲਈਏ ਪੈਂਦੇ ਜੀ ਬੋਲਿਆ ਇੱਕ ਮਿੰਟ ਦੇ ਰਿਹਾ ਸਰਪਾ ਹੱਥ ਨਾਲ ਬੰਦ ਕਰਾਉਣਾ ਤੁਹਾਡੀ ਗੱਲ ਨਾਲ ਅਸੀਂ ਹਰ ਗੱਲ ਨਾਲ ਸਹਿਮਤ ਹਾਂ ਬਹੁਤ ਬਲਿਆ ਪਤਾ ਹਾਂਜੀ ਠੀਕ ਆ ਤਾਂ ਵੀ ਇਹ ਖਾਣੇ ਨਾਲ ਸਾਡਾ ਬੰਦ ਕਰਨਾ ਚਾਹੀਦਾ ਬਿਲਕੁਲ ਸੱਤ ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ ਜਿਹੜੀ ਵੀ ਤੁਸੀਂ ਕਹਿੰਦੇ ਲੈ ਇੱਕੋ ਗੱਲ ਕਹੀ ਹੈ ਇੱਕ ਖਾਣਾ ਇੱਕ ਦੇਸ਼ ਦੋਲੇ ਇੱਕ ਬਰਾਬਰ ਨਹੀਂ ਪੈਂਦੀ ਮੇਰੀ ਪਾਤਾ ਮੇਰੀ ਦੋਲੇ ਇੱਕ ਬਰਾਬਰ ਨਹੀਂ ਗੇ ਮੈਂ ਤੇਰੀ ਇੱਕੋ ਗੱਲ ਕਹੀ ਆ ਮੈਂ ਮੈਂ ਇੱਕੋ ਗੱਲ ਕਰਦਾ ਜਿਹੜੀ ਗੱਲ ਕਰਦਾ ਉਹ ਮੇਰੀ ਸਭ ਦੇ ਖੇਤ ਨੇ ਕਿਸੇ ਨੇ ਕਰੇ ਸੁੱਖਾ ਸਾਫ ਕੀਤਾ ਇੱਕੋ ਹੀ ਬੰਦਾ ਲਾਇਆ ਮੈਨੂੰ ਬੁਲਾ ਕੇ ਗਿਆਰੇ ਸੁੱਖਾ ਸਾਫ ਕੀਤਾ ਸਭ ਤੋਂ ਪਹਿੜਾ ਨਸ਼ਾ ਸੁੱਖਾ ਫੇਰ ਵੇ ਵੈਰੀ ਗਾਸੇ ਰਹਿ ਕੇ ਬਟਾ ਜੇ ਤੁਸੀਂ ਇੱਕ ਮਿੰਟ ਉਹੀ ਮੈਂ ਕੀ ਗੱਲ ਕਰਨਾ ਹਰ ਦੇ ਖੇਤ ਦੇ ਵਿੱਚ ਹਰ ਖੇਤ ਦੇ ਬਰਾਬਰ ਖੜਾ ਰਹਿ ਆਪਾਂ ਕਰੇ ਸਾਫ ਨਹੀਂ ਕਰਦੇ ਕਿਉਂਕਿ ਜੇ ਤੁਸੀਂ ਸਾਹ ਦੋਗੇ ਤਾਂ ਹੀ ਗੱਲ ਹੋਊਗਾ ਮੇਰੇ ਕੋਲ ਕੋਈ ਜਾਦੂ ਵਾਲੀ ਛੜੀ ਤਾਂ ਹੈ ਨਹੀਂ ਕੋਈ ਥਰਮਾਮੀਟਰ ਤਾਂ ਹੈ ਨਹੀਂ ਵੀ ਤੁਹਾਡੇ ਲਾਇਆ ਕਿ ਪੈਦਰ ਕੋਈ ਨਸ਼ਾ ਆਏਗਾ ਹੋਰ ਜਿਹੜੇ ਪਿੰਡਾਂ 'ਚ ਮੇਰੀ ਗੱਲ ਸੁਣ ਲੈ ਜੀ ਗੱਲ ਮੈਂ ਤੁਹਾਡੇ ਇਹ ਵੀ ਬੰਦਾ ਦੇ ਦੋ ਗ੍ਰਾਮ ਚਿੱਟਾ ਲੋਧੂਗਲ ਨੂੰ ਕੋਦਣਾ ਆ ਸਾਰਾ ਪਿੰਡ ਖੜਾ ਗੋਲਦਾ ਲੱਭ ਕੇ ਦਿਖਾ ਦਿਓ ਤੁਸੀਂ ਮੈਨੂੰ ਕੋ ਬੰਦਾ ਖੜਾ ਦਿਓ ਇੱਥੇ ਲੋਧੂਗਲ ਨੂੰ 2 ਗ੍ਰਾਮ ਚਿੱਟਾ ਲਕੋਦਣਾ ਤੁਸੀਂ ਸਾਰਾ ਪਿੰਡ ਲੱਭ ਕੇ ਦਿਖਾ ਦਿਓ ਮਾਤਾ ਮੈਂ ਦੱਸਦਾ ਸੋਲਦਾ ਪਹਿਲੇ ਮੇਰੀ ਗੱਲ ਸੁਣ ਹਾਂ ਆਪਾਂ ਨੂੰ ਬਹਿਮ ਹੈ ਸਾਡੇ ਦੇਖੋ 2 ਗ੍ਰਾਮ ਦੇ ਵਿੱਚ ਦੀਵੰਦ ਨਸ਼ਾ ਕਰਦੇ ਨੇ 2 ਗ੍ਰਾਮ ਦੇ ਵਿੱਚ 20 ਬੰਦੇ ਨਸ਼ਾ ਕਰਦੇ ਨੇ ਸਿਰਫ 2 ਗ੍ਰਾਮ ਚ 2 ਗ੍ਰਾਮ ਹੈ ਚੁੰਗੀ ਚੱਜੇ ਮੈਂ ਉਹ ਹੀ ਤਾਂ ਦੱਸਦਾ ਮੈਂ ਭਾਜੀ ਆਪਾਂ ਮੈਂ ਜਿਹੜੀ ਗੱਲ ਕਹਿਣਾ ਪਿੰਡਾਂ ਦੇ ਵਿੱਚ ਅੱਗੇ ਰੀਜ਼ਨ ਹੁੰਦਾ ਸੀਗਾ ਥੁੱਕੀ ਆਉਂਦੀ ਸੀ ਫੇਰ ਮਾਉਂਦੀ ਸੀ ਉਹ ਧੀ ਜਾਂਦੀ ਸੀ ਸ਼ਰਾਬ ਆਉਂਦੀ ਸੀ ਉਹ ਧੀ ਜਾਂਦੀ ਸੀ ਠੀਕ ਹੈ ਸਾਡੇ ਨੱਚ सही <laughs> सहमत ਇੱਕ ਸਾਰਾ ਕੋਈ ਨਹੀਂ ਚੀਕਿਆ ਲੱਗਦਾ ਹੈ ਜੇ ਇਹਨਾਂ ਨਾਲ ਬੀਬੀ ਬਣਾ ਕੇ ਪਾਰਾ ਪੜੇਣਾ ਉਹ ਨਹੀਂ ਜਮਾਨ ਤੋਂ ਬਣਾਈ ਚਾਹ